ਇਹ ਬਦਲਾ ਜੀ ਉਹ ਆ ਜੀ ਬਾਅਦ ਜੈਤ ਤੋਂ ਬਾਅਦ ਅਸੀਂ ਕੀ ਕਰਦੇ ਆ ਆਪਣੇ ਸਾਥੀ ਨੂੰ ਪਾਜੀ ਮੈਡਮ ਪਾਜੀ ਫੁੱਲੇ ਫੁੱਲੇ ਹੋ ਜਾ ਯਾਰ ਅੱਗੇ ਨੂੰ ਹੋ ਜਾ ਆ ਵੀ ਬਣਾ ਲਓ ਜੀ ਵੀ ਬਣਾ ਲਓ ਪਿੱਛੇ ਪਿੱਛੇ ਆ ਵੜਨ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ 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 ਕੋਈ ਮੋਦੀ ਜਿੰਦਾਬਾਦ ਸ਼੍ਰੀ ਨਰਿੰਦਰભાઈ ਮੋਦੀ ਜਿੰਦਾਬਾਦ ਇੱਕ ਜਣਾ ਬੋਲੋ ਜਿੰਦਾਬਾਦ ਭਾਰਤੀ ਜਿੰਦਾਬਾਦ ਨਰੇਂਦਰભાઈ ਮੋਦੀ ਜਿੰਦਾਬਾਦ ਨਰੇਂਦਰભાઈ ਮੋਦੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਜੀ ਨਰੇਂਦਰ ਮੋਦੀ ਜਿੰਦਾਬਾਦ ਜੀ ਨਰੇਂਦਰ ਮੋਦੀ ਜੋ ਭਾਰਤੀ ਜਨਤਾ ਪਾਰਟੀ ਦਾ ਦਿੱਲੀ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਹੋਇਆ ਹੈ ਉਹਦੇ ਲਈ ਸਾਰੇ ਵਰਕਰ ਇਕੱਠੇ ਹੋਏ ਆ ਲੱਡੂ ਵੰਡ ਰਹੇ ਆ ਪਟਾਕੇ ਚਲਾ ਰਹੇ ਆ ਔਰ ਜਸ਼ਨ ਮਨਾਇਆ ਜਾ ਰਿਹਾ ਹੈ ਔਰ ਇਹ ਜਸ਼ਨ ਸਾਰੇ ਪੰਜਾਬ ਦੇ ਵਿੱਚ ਸਾਰੇ ਬੰਦੋਸਤਾਨ ਸਾਰੇ ਆਮ ਜਨਤਾ ਵੀ ਮਨਾ ਰਹੀ ਹੈ ਭਾਰਤੀ ਜਨਤਾ ਵਰਕਰ ਤਾਂ ਮਨਾ ਰਹੇ ਸਾਰੀ ਜਨਤਾ ਹੀ ਬਾਈ ਰੁਕ ਜੋ ਕਿਉਂਕਿ ਇਮਾਨਦਾਰੀ ਦਾ ਚੋਲਾ ਪਹਿਨ ਕੇ ਸਭ ਤੋਂ ਕਰਪਟ ਤੇ ਭ੍ਰਸ਼ਟ ਤੇ ਸਭ ਤੋਂ ਬੇਈਮਾਨ ਆਦਮੀ ਕੇਜਰੀਵਾਲ ਜੋ ਉਹਦੀਆਂ ਕ੍ਰਪੂਤਾ ਸੀ ਵੱਡੇ ਵੱਡੇ ਘਟਾਲੇ ਸੀ ਉਹ ਜਾਗਰ ਹੋਏ ਤੇ ਉਦੋਂ ਇਮਾਨਦਾਰੀ ਦਾ ਫੜਤਾ ਉੱਤਰ ਕੇ ਮਤਲਬ ਬਹੁਤ ਕ੍ਰਪਤੇ ਪ੍ਰਸਤਾ ਜਿਹੜਾ ਹੈਗਾ ਦਾਗ ਲੱਗਿਆ ਲੋਕਾਂ ਨੇ ਉਹਨੂੰ ਜਿੱਥੇ ਉਹਨੂੰ ਸੁਪਰੀਮੋ ਹੁੰਦੇ ਹੋਏ ਬਹੁਤ ਵੀ 22 ਸੀਟਾਂ ਤੇ ਜਿਹੜੀ ਲੱਗੀ ਹੈ ਆਪ ਪਾਰਟੀ ਤੇ ਭਾਰਤ ਜਨਤਾ ਪਾਰਟੀ 48 ਸੀਟਾਂ ਲੈ ਗਈ ਹੈ ਤੇ ਔਰ ਕੇਜਰੀਵਾਲ ਆਪ ਜਿਹੜਾ ਇਹ ਇਲੈਕਸ਼ਨ ਆ ਰਿਹਾ ਮੈਂ ਕਹਿ ਸਕਦਾ ਇਹ ਇਹ ਲੋਕ ਹੈ ਇਹ ਪਬਲਿਕ ਹੈ ਇਹ ਜਦੋਂ ਤੁਸੀਂ ਬਹੁਤ ਝੂਠ ਫਰੇਬ ਦੀ ਰਾਜਨੀਤੀ ਕਰਦੇ ਹੋ ਤੇ ਫਿਰ ਲੋਕ ਬਾਹਰ ਨਿਕਲਦੇ ਆ ਔਰ ਜਿਹੜੇ ਤੁਸੀਂ ਕਰਮ ਦੇ ਹੈਗੇ ਉਹ ਤੁਹਾਨੂੰ ਉਸ ਕਰਮ ਦੇ ਪਝਾਉਂਦੇ ਦਿੱਲੀ ਦਾ ਮਾਡਲ ਦਿਖਾਉਂਦੇ ਹੁੰਦੇ ਜਿੱਥੇ ਵੀ ਉਹ ਜਾਂਦੇ ਚੋਂ ਪ੍ਰਚਾਰ ਕਰਦੇ ਅਦਰ ਸਟੇਟਾਂ ਦੇ ਵਿੱਚ ਦਿੱਲੀ ਦਾ ਮਾਡਲ ਨਹੀਂ ਬਚਾ ਪਾਇਆ ਉਹ ਆ ਬਿਲਕੁਲ ਬਿਲਕੁਲ ਦਿੱਲੀ ਦਾ ਮਾਡਲ ਹੈ ਹੀ ਨਹੀਂ ਸੀ ਇੱਕ ਧੋਖਾ ਸੀ ਇੱਕ ਫਰੇਬ ਸੀ ਇੱਕ ਲੋਕਾਂ ਨਾਲ ਅਮੋਸ਼ਨੀ ਅਤਿਆਚਾਰ ਸੀ ਉਹ ਜਿਹੜਾ ਹੈਗਾ ਲੋਕਾਂ ਨੇ ਜੋ ਦੇਖ ਲਿਆ ਉਹਨਾਂ ਨੂੰ ਉਹਦੀ ਜਿਹੜੇ ਜਿਹੜੇ ਸ਼ਾਂਤ ਸੀ ਇੱਕ ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ ਜੋਜੋ ਨੂੰ ਲੈ ਕੇ ਤੇ ਤੁਹਾਡਾ ਵੀ ਕਹਿੰਦੇ ਜੀ ਇਥੋਂ ਜੋਜੋ ਹੈ ਜਿਹੜਾ ਡੰਡੇ ਤੋਂ ਜ਼ਾਬੇਦਾਰੀ ਪੇਸ਼ ਕਰ ਭਾਰਤੀ ਭਾਰਤੀ ਜਨਤਾ ਪਾਰਟੀ ਦੀ ਪਰੰਪਰਾ ਹੈ ਇਨਸ ਚਾਹ ਪੀਣ ਵਾਲਾ ਵੀ ਪ੍ਰਧਾਨ ਮੰਤਰੀ ਬਣ ਸਕਦਾ ਹੈ ਉਹਦੇ ਮਰੋੜ ਦੇ ਜਿਹੜੀ ਕੋਈ ਕਾਬਲੀਅਤ ਹੈ ਕੰਮ ਕਰਨ ਵਾਲੇ ਬੰਦੇ ਹੈ ਜਾਂ ਜਿਨ੍ਹਾਂ ਦਾ ਸਿਸਟਮ ਵਧੀਆ ਮਤਲਬ ਆਉਂਦਾ ਪਿਛੋਕੜ ਸਾਫ ਸੁਥਰਾ ਹੈ ਉਹਨੂੰ ਜਿੱਥੇ ਵੀ ਮਰਜ਼ੀ ਲਿਜਾਇਆ ਜਾਵੇ ਬਟ ਸਰਕਾਰ ਦੇ ਦੋ ਜਗ੍ਹਾ ਤੇ ਲੱਡੂ ਵੰਡੇ ਜਾਂਦੇ ਆ ਭੜਾਕੇ ਪਾਈ ਆ ਉਹ ਵੀ ਇੱਕ ਪਾਸੇ ਜਿਹੜਾ ਲੱਡੂ ਤਾਂ ਸਾਡੇ ਬਿਜਨੇ ਸ਼ਹਿਰ ਦੇ ਵਿੱਚ 50 ਥਾਵਾਂ ਤੇ ਵੰਡੇ ਜਾ ਰਹੇ ਆ ਔਰ ਸਾਰੇ ਪੰਜੇ ਜਾਂਦੇ ਨੇ ਇੱਕ ਜੁਟ ਨਹੀਂ ਹੋ ਸਕਦੀ ਸਾਰੇ ਇਕੱਠੇ ਸਾਰੇ ਇਕੱਠੇ ਹੋਣਾ ਠੋਕੇ ਜਾਇਆ ਜਾਵਾਂਗੇ ਅਸੀਂ ਸਾਰੇ ਥੋੜੀ ਜਾਣਗੇ ਨਾਲ ਬਾਲੇ ਆਣਗੇ ਉਧਰ ਗਾਂਹੇ ਉੱਥੇ ਜਾਣਗੇ ਸਾਰੇ ਸਰ ਕਾਂਗਰਸ ਤਿੰਨ ਵਾਰੀ ਹੋ ਗਈ 15 ਸਾਲ ਕਰ ਰਹੀ ਹੈ ਜਿਹੜਾ ਕੁਝ ਨੇ ਹਿੰਦੁਸਤਾਨ ਦੇ ਵਿੱਚ ਕੀਤਾ ਉਹਨਾਂ ਨੇ ਸਾਰੇ ਧਰਮਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਇੱਕ ਆਪਦੇ ਪਰਿਵਾਰ ਦੇ ਵਿੱਚ ਰਾਜਨੀਤੀ ਨੂੰ ਰੱਖਣ ਦੀ ਕੋਸ਼ਿਸ਼ ਕੀਤੀ ਆਪਦੇ ਪਰਿਵਾਰ ਨੂੰ ਇਕੱਲਾ ਮੋਦੀ ਸਾਹਿਬ ਨੇ ਸਾਰੇ ਹਿੰਦੁਸਤਾਨ ਨੂੰ ਅੱਗੇ ਰੱਖਿਆ ਤੇ ਉਹ ਇਕੱਲੇ ਆਪਦੇ ਪਰਿਵਾਰ ਨੂੰ ਅੱਗੇ ਕਰ ਰਹੇ ਸੀਗੇ ਲੋਕਾਂ ਨੂੰ ਉਹਨਾਂ ਨੂੰ ਨੁਕਸਾਨ ਪੰਜਾਬ ਦੇ ਵਿੱਚ ਵੀ ਪ੍ਰਭਾਵ ਪਾਉਗਾ ਇਹਦਾ ਜੀ ਪੰਜਾਬ ਦੇ ਵਿੱਚ ਵੀ ਪ੍ਰਭਾਵ ਪਾਉਗਾ ਪੰਜਾਬ ਦੇ ਪ੍ਰਭਾਵ ਪਾਉਗਾ ਨੇ ਪੈ ਗਿਆ ਲੋਕਾਂ ਦੇ ਵਿੱਚ ਖੁਸ਼ੀ ਪੈ ਗਿਆ ਉਹਨਾਂ ਨਾਲ ਟਾਈਮ ਦੇ ਭਾਰਤ ਜੰਤਪਾਲੀ ਚੱਕਾ ਆਪਾਂ ਆਪਕੀ ਸਾਰੀਆਂ ਪਾਰਟੀਆਂ ਨੇ ਜੈਨਦਰਵਾਨ ਨੂੰ ਕੰਫਰੰਸ ਤੋਂ ਮੰਨਤਾ ਦਿੱਤੀ ਬਲਕਿ ਸਾਰੇ ਇੰਡੀਆ ਚੋ ਸਾਫ ਹੋ ਚੁੱਕੀ ਹੈ। ਬਹੁਤ ਤੁਸੀਂ ਤੁਸੀਂ ਦੇਖੋਗੇ 27 ਦੇ ਵਿੱਚ ਉਹ ਆਪਾ ਦੀ ਸਰਕਾਰ ਇੱਥੇ ਹਰ ਤਾਨਾ ਬੰਦਾ ਪੰਜਾਬ ਦੇ ਪੰਜਾਬ ਪਲੱਸ ਦੇ ਨਜ਼ਦੀਕ ਜਿੱਤਣਗੇ ਹੈ ਔਰ ਇਸ ਦੀ ਬਾਰੀ ਖੁਸ਼ੀ ਹੈ। ਪੰਜਾਬ ਦੇ ਕੀ ਹਾਲਾਤ ਨੇ ਉਹਨਾਂ ਨੇ 27 ਦੇ ਵਿੱਚ ਬਸ ਜੀ ਦਿੱਲੀ ਹੁਣ ਜਿੱਤ ਚੁੱਕੀ ਹੈ ਹੁਣ ਪੰਜਾਬ ਦੀ ਵਾਰੀ ਹੈ ਸਾਡੀ ਤਿਆਰੀ ਹੈ। ਅਜਿ ਮਰੇ ਕੀ ਕਹਿਣਾ ਚਾਹੋਗੇ ਤੁਸੀਂ ਪ੍ਰੋਗਰਾਮ ਵਾਲੇ ਹਾਂ ਜੀ ਮੈਂ ਵੀਨੂ ਕੋਇਲ ਬਠਿੰਡਾ ਤੋਂ ਮਹਿਲਾ ਮੋਰਚਾ ਤੋਂ ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਦਿੱਲੀ ਦੀ ਜਿਹੜੀ ਜਿੱਤ ਹੈ ਉਹ ਸਭ ਤੋਂ ਪਹਿਲਾਂ ਮਹਿਲਾਵਾਂ ਨੂੰ ਮੈਂ ਵਧਾਈ ਦਵਾਂਗੀ ਕਿਉਂਕਿ ਜਿੰਨੀਆਂ ਵੀ ਯੋਜਨਾਵਾਂ ਆਈਆਂ ਨੀਤੀਆਂ ਆਈਆਂ ਉਹਨਾਂ ਤੋਂ ਖੁਸ਼ ਹੋ ਕੇ ਦਿੱਲੀ ਦੀ ਮਹਿਲਾਵਾਂ ਨੇ ਜਿਹੜਾ ਫਤਵਾ ਦਿੱਤਾ ਕਿਉਂਕਿ ਮੇਰੀ ਵੀ ਉੱਤੇ 15 ਦਿਨ ਦਾ ਉੱਤੇ ਪ੍ਰਵਾਸ ਸੀਗਾ ਮੋਤੀ ਨਗਰ ਵਿਧਾਨ ਸਭਾ ਦੇ ਵਿੱਚ ਸਾਨੂੰ ਬਹੁਤ ਹੀ ਜ਼ਿਆਦਾ ਪਿਆਰ ਮਿਲਿਆ ਮਹਿਲਾਵਾਂ ਦਾ ਉੱਥੋਂ ਦੇ ਲੋਕਾਂ ਦਾ ਔਰ ਬੜੇ ਹੀ ਖੁਸ਼ ਨੇ ਦਿੱਲੀ ਦੇ ਲੋਕ ਉਹ ਮਾਹੌਲ ਦੇਖ ਕੇ ਅੱਜ ਅਸੀਂ ਇੱਥੇ ਵੀ ਪਟਿੰਡਾ ਦੇ ਫੈਰ ਕਿਟ ਤੇ ਅਸੀਂ ਵੀ ਖੁਸ਼ੀ ਮਨਾ ਰਹੇ ਹਾਂ ਮੈਂ ਤਾਂ ਇੱਕੋ ਹੀ ਗੱਲ ਕਹੂੰਗੀ ਦਿੱਲੀ ਦੀ ਜਿੱਤ ਹੋ ਚੁੱਕੀ ਹੈ ਹੁਣ ਪੰਜਾਬ ਦੀ ਵਾਰੀ ਹੈ ਸਾਡੀ ਸਭੀ ਪਿਆਰੀ ਹੈ ਜਿੰਦਾਬਾਦ ਲੋਕ ਜਨਤਾ ਪਾਰਟੀ ਜਿੰਦਾਬਾਦ ਲੋਕ ਜਨਤਾ ਪਾਰਟੀ ਜਿੰਦਾਬਾਦ ਮਾਤਾ ਦੀ ਜੈ ਭਾਰਤ ਮਾਤਾ ਦੀ ਜੈ ਵਾੰਦੇ ਵਾੰਦੇ ਮੇਰਾ ਕੀ ਨਾਮ ਆ ਮੈਂ ਪਰਿੰਦਲ ਬਠਿੰਡਾ ਸ਼ਹਿਰ ਤੋਂ ਅੱਜ ਬਠਿੰਡਾ ਦੇ ਵਿੱਚ ਦਿੱਲੀ ਦੇ ਜੋ ਨਤੀਜੇ ਆਏ ਹੈ ਉਹ ਕੇਜਰੀਵਾਲ ਜੀ ਨੂੰ ਇਹਦਾ ਕਰਾਰਾ ਜਵਾਬ ਮਿਲਿਆ ਹੈ ਤੇ ਸਾਰੀ ਦਿੱਲੀ ਵਾਸੀਆਂ ਨੂੰ ਅਸੀਂ ਵਧਾਈ ਦਿੰਦੇ ਆ ਤੇ ਦਿੱਲੀ ਵਾਸਤੇ ਹੁਣ ਤਰੱਕੀ ਦੇ ਰਾਹ ਖੁੱਲ ਗਏ ਆ ਲੋਕਾਂ ਨੇ ਇਹਨਾਂ ਦੀ ਦਿੱਤੀਆਂ ਕੀਮਾਂ ਤੇ 2100 ਰੁਪਏ ਦੀ ਜਿਹੜੀ ਲੋਕਾਂ ਨੂੰ ਲਾਲਜ ਦਿੱਤਾ ਸੀ ਉਹਨਾਂ ਨੂੰ ਸਾਰਿਆਂ ਨੂੰ ਢਕਾਰ ਕੇ ਵੀ ਦਿੱਲੀ 'ਚ ਭਾਜਪਾ ਦੀ ਸਰਕਾਰ ਬਣਾਈ ਹੁਣ ਅਸੀਂ 2027 ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ ਭਾਰਤੀ ਜਨਤਾ ਪਾਰਟੀ ਦੀ ਇਸ ਕਰਕੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਦਿੱਲੀ ਸਰਕਾਰ ਬਣਨ ਭਾਜਪਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਤੇ ਵਧਾਈ ਦਿੰਦਾ ਇਹ ਤਾਂ ਬਿਲਕੁਲ ਪੰਜਾਬ ਦੇ ਅਸਰ ਪਊਗਾ ਜੀ ਭਗਵੰਤ ਜੀ ਹੁਣ ਉੱਤੇ ਥੱਲੇ ਝਾਕ ਰਿਹਾ ਉਹਨਾਂ ਨੂੰ ਕਿਤੇ ਭੱਜਣ ਨੂੰ ਰਾਹ ਨਹੀਂ ਮਿਲ ਰਿਹਾ ਉਹ ਹੁਣ ਦੇਖ ਰਿਹਾ ਕਿ ਇਹ ਮੇਰਾ ਬਣੂਗਾ ਕੀ